ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਵਾ?
ਹਾਂਜੀ ਠੀਕ। ਅੱਛਾ, ਆ ਜਾਓ।
ਘਰੇ ਹੀ ਆ ਸਾਰੇ?
ਹਾਂਜੀ, ਘਰੇ।
ਸੋਹਣਾ ਹੀ ਸਾਰਾ ਕੁਛ ਕੀ ਬਣ ਗਿਆ।
ਮੰਮੀ, ਭਾਬੀ।
ਤੇ ਫਿਰ ਆ ਸਤਿ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੰਮੀ, ਇਹ ਕਿੱਧਰ ਆ ਗਏ ਆ?
ਕੀ ਪਤਾ।
ਅਸੀਂ ਤੇ ਨਾ
ਕੀ ਪਤਾ, ਨਾ ਦੱਸਿਆ ਨਾ ਕੀਤਾ ਤੇ।
ਆਪਾਂ ਤੇ ਜਵਾਬ ਦਿੱਤਾ ਸੀ ਇਹਨਾਂ ਨੂੰ। ਆਹ ਤੇ ਸ਼ਰਮਿੰਦਾ ਕਰਨ ਵਾਲੀ ਗੱਲ ਵਾ।
ਸ਼ਰਮਿੰਦਿਆਂ ਵਾਲੀ ਤੇ ਨਾ ਕਿਤੇ ਫੋਨ ਕੀਤਾ, ਚੁੱਪ ਕਰਕੇ ਹੀ ਆ ਗਏ।
ਆਹੋ। ਆ ਗਏ ਆ। ਚਲੋ ਤੁਸੀਂ ਲਾਗੇ ਤੇ ਜਾ ਕੇ ਬਹੋ, ਮੈਂ ਪਾਣੀ ਲਿਆਵਾਂ।
ਵਿਆਹ ਤੋਂ ਪਹਿਲਾਂ ਹੀ ਕੁੜੀ ਲੈ ਕੇ ਤੇ ਆ ਗਏ ਆ। ਇਸ ਤਰ੍ਹਾਂ ਵੀ ਲੋਕੀ ਲਿਆਉਂਦੇ ਹੁੰਦੇ।
ਹੋਰ ਭੈਣ ਜੀ, ਸਭ ਠੀਕ ਠਾਕ ਜੇ?
ਠੀਕ ਵਾ।
ਸੁੱਖ ਨਹੀਂ ਦੇਖਣੀ, ਸੁੱਖ ਕਿੱਥੇ ਗਈ ਆ?
ਪਾਣੀ ਪੀ ਲਓ।
ਸੁੱਖ।
ਪਤਾ ਤਾਂ ਤੁਹਾਨੂੰ ਸਾਰਾ ਹੀ ਆ। ਹੁਣ ਤਾਂ ਤੁਸੀਂ ਸਵਾਦ ਲੈਣ ਆਏ ਹੀ ਹੋ। ਤੁਹਾਡੀਆਂ ਰਲੀਆਂ ਹੀ ਚੁਗਦੀਆਂ ਹੈਗੀਆਂ। ਕੁੜੀ ਤੁਹਾਡੀ ਨੂੰ ਸਾਰਾ ਪਤਾ ਹੀ, ਸਾਡੇ ਸਿਰ 'ਤੇ ਸਵਾਹ ਜੋ ਪੈ ਗਈ ਹੁਣ।
ਭੈਣ ਜੀ, ਰਲੀਆਂ ਕਾਹਦੀਆਂ ਚੁਗਦੀਆਂ ਸੀ?
ਮਾਸੀ ਜੀ, ਮੈਂ ਤੁਹਾਨੂੰ ਗੱਲ ਦੱਸਦੀ ਆ। ਸੁੱਖ ਦਾ ਵਿਆਹ ਹੋ ਗਿਆ ਵਾ ਤੁਹਾਡੀ ਭੈਣ ਦੇ ਮੁੰਡੇ ਦੇ ਨਾਲ। ਜਿਹੜਾ ਮਾਸੀ ਦਾ ਮੁੰਡਾ ਸੀ ਨਾ ਇਹਦਾ, ਉਹਦੇ ਨਾਲ। ਮੈਂ ਤੇ ਆਖਿਆ ਫਿਰ ਤੁਸੀਂ ਉਧਰੋਂ ਵਿਆਹ ਆਉਣਾ ਵਾ।
ਕਿਹੜੀ ਮਾਸੀ ਦੇ ਮੁੰਡੇ ਦਾ?
ਜਿਹੜਾ ਇਹਦੀ ਮਾਸੀ ਦਾ ਮੁੰਡਾ ਸੀ, ਉਹਦੇ ਨੇ ਵਿਆਹ ਕੀਤਾ ਸੁੱਖ ਦਾ।
ਅਸੀਂ ਤਾਂ ਤੁਹਾਨੂੰ ਉਦੋਂ ਹੀ ਆਖਿਆ ਵੀ ਕੋਈ ਮਾਸੀ ਦਾ ਮੁੰਡਾ ਨਹੀਂ, ਕੋਈ ਸਾਡਾ ਭਣੇਵਾਂ ਨਹੀਂਗਾ।
ਹੁਣ ਸਾਨੂੰ ਕੀ ਪਤਾ, ਅਸੀਂ ਆਖਿਆ ਉਦੋਂ ਜਾਣ ਕੇ ਨਹੀਂ ਮੰਨਦੇ ਹੋਣੇ ਵੀ ਉੱਥੇ ਹੁਣ ਰੌਲਾ ਜੂ ਪਿਆ ਸੀ।
ਕਿਉਂ ਮਨਪ੍ਰੀਤ?
ਇਹਦਾ ਤੇ ਕੋਈ ਕਸੂਰ ਨਹੀਂ ਸੀ। ਕੋਈ ਗੱਲ ਹੈਗਾ ਹੀ ਕਸੂਰ ਇਹਦਾ ਕੋਈ?
ਕਸੂਰ ਇਹਦਾ ਸਿਰਫ ਇੰਨਾ ਕੁ ਵਾ ਮਾਸੜ ਜੀ ਵੀ ਇਹਨੇ, ਮਾਸੜ ਜੀ ਤੇ ਸੱਚ ਤੁਸੀਂ ਸਾਡੇ ਰਹੇ ਨਹੀਂ। ਅੰਕਲ ਜੀ, ਕਸੂਰ ਸਿਰਫ ਇਹਦਾ ਇੰਨਾ ਕੁ ਵਾ, ਉੱਥੇ ਬੈਠੀ ਨੇ ਮਾਸੀ ਦਾ ਮੁੰਡਾ ਕਿਉਂ ਬਣਾਇਆ? ਸਾਡੇ ਸਿਰ 'ਚ ਕਿਉਂ ਖੇਪ ਪਵਾਈ? ਸਾਡੇ ਅੱਖਾਂ 'ਚ ਇਹਨੇ ਧੂੜ ਝੋਕੀ ਆ। ਸਾਰੇ ਕਸੂਰਾਂ ਤੇ ਇਹਦੀਆਂ ਵਾ। ਤੇ ਹੁਣ ਤੁਹਾਡਾ ਆਉਣ ਦਾ ਕੋਈ ਮਤਲਬ ਹੈ ਨਹੀਂ, ਪਰ ਚਲ ਚੰਗਾ ਹੋ ਗਿਆ ਤੁਸੀਂ ਆ ਕੇ, ਗੱਲ ਇੱਥੇ ਕਲੀਅਰ ਹੋ ਜੂਗੀ ਆਮੋ ਸਾਹਮਣੇ।
ਮੰਮੀ ਵੇਲਾ ਹਲੇ ਨਿਕਲਣੀ ਡਈ। ਮੰਮੀ, ਆ ਜਾਓ ਹੁਣ।
ਤੂੰ ਕੀ ਕਾਹਲਾ ਪੈ ਗਿਆ? ਤੂੰ ਤਾਂ ਬਾਹਰ ਆਣ ਕੇ ਖੜ ਗਏ ਜੇ ਤੇ ਮੈਂ ਤਾਂ 100 ਕਾਰ ਵਿਹਾਰ ਕਰਨੇ ਸੀ, ਐ ਥੋੜੀ ਲੈ ਜਾਣਾ ਹੁਣ।
ਚੱਲ ਆ ਜਾਓ ਫਿਰ ਚੱਲੀਏ, ਟਾਈਮ ਬੜਾ ਹੋ ਗਿਆ।
ਚਲੋ ਚੱਲ ਕੁੜੀਏ, ਚੱਪਲ ਲਾ ਲਾ,
ਕਿਉਂ ਮੰਮੀ, ਕੀ ਗੱਲ ਹੋਈ?
ਅਸੀਂ ਗੁਰੂ ਘਰ ਨੰਗੇ ਪੈਰੀ ਜਾਣਾ।
ਮੰਮੀ, ਮੈਂ ਤਾਂ ਕਦੀ ਚੱਪਲਾਂ ਤੋਂ ਬਿਨਾਂ ਤੁਰੀ ਨਹੀਂ ਜੇ।
ਤੇ ਕੋਈ ਗੱਲ ਨੀ, ਤੂੰ ਗੁਰਦੁਆਰੇ ਚੱਪਲਾਂ ਪਾ ਕੇ ਜਾਂਦੀ ਆ ਉੱਥੇ?
ਮੰਮੀ ਹਾਂਜੀ, ਸਾਡਾ ਗੁਰਦੁਆਰਾ ਤੇ ਦੂਰ ਹੀ ਆ, ਆਪਾਂ ਚੱਪਲ ਪਾ ਕੇ ਜਾਈਦਾ ਸੀ।
ਚੱਲ ਕੋਈ ਨੀ, ਇੱਥੇ ਉੱਥੇ ਦੀ ਉੱਥੇ ਛੱਡਿਆ ਤੇ ਇੱਥੇ ਲਾ ਚੱਪਲ ਤੇ ਚੱਲ। ਹੁਣ ਇੱਥੋਂ ਦੇ ਘਰ ਵਿਹਾਰ ਇੱਥੋਂ ਦੇ ਸੋ ਕਰਨਾ ਵਾ, ਉੱਥੇ ਦੇ ਛੱਡਿਆ ਹੀ ਉੱਥੇ ਹੀ ਹੁਣ।
ਪਈਆਂ ਰਹਿਣ ਦੇਣੀਆਂ ਮੰਮੀ।
ਕੋਈ ਗੱਲ ਨੀ, ਗੁਰੂ ਘਰ ਜਾਣਾ ਇਹਨੇ, ਕੋਈ ਗੱਲ ਨੀ, ਏਦਾਂ ਹੀ ਕਰਨ ਖੜਨਾ ਇਹਨੂੰ। ਚਲੋ। ਮੱਥਾ ਟੇਕ ਲਓ ਬਸ।
ਆਉਚ, ਹਾਏ ਮੰਮੀ, ਮੰਮੀ, ਪੈਰ 'ਚ ਗੀਟਾ ਖੁੱਭ ਗਿਆ ਈ ਓ।
ਕੀ ਹੋ ਗਿਆ ਵਾ?
ਗੀਟਾ ਖੁੱਭ ਗਿਆ ਪੈਰ 'ਚ।
ਇਹ ਤੇਰੇ ਪੇਕੇ ਨੀ ਗੇ, ਸਹੁਰੇ ਆ। ਤੂੰ ਨਖਰੇ ਕਿੱਡੇ ਕਰਦੀ ਆ, ਸੋਹਲ ਬਣੀ ਤੂੰ ਜਿਹੜੀ।
ਚੱਲ ਸੁੱਖ, ਧਿਆਨ ਨਾਲ, ਧਿਆਨ ਨਾਲ ਤੁਰੀ ਹੁਣ,
ਹਾਏ।
ਧਿਆਨ ਇਹਦਾ ਪਤਾ ਨੀ ਕਿੱਥੇ ਆ, ਐਡੀ ਸੋਹਲ ਬਣੀ ਥਾਨੋਂ ਹੀ ਹੁਣ।
ਧਿਆਨ ਨਾਲ ਹੁਣ।
ਪਖੰਡਾਂ ਦਾ ਨੀ ਇਹਦਿਆਂ ਦਾ ਪਤਾ ਲੱਗਦਾ। ਅਸੀਂ ਵੀ ਵਿਆਹੇ ਆਏ, ਅਸੀਂ ਤੇ ਕਦੀ ਇਹੋ ਜਿਹੇ ਚਲਿੱਤਰ ਕੀਤੇ ਨੀ ਜਿਹੜੇ ਇਹ ਕਰਦੀ ਆ। ਸਮਝ ਨੀ ਆਉਂਦੀ ਕੀ ਕਰਦੀ ਆ। ਚਲਿੱਤਰ ਤੇ ਤੇਰੇ ਚੰਗੇ ਕੱਢੂੰਗੀ, ਆ ਤਾਂ ਸਹੀ ਹੁਣ ਤੂੰ।
ਯਾਰ ਮੰਮੀ ਕੀ ਬੁੜ ਬੁੜ ਕਰੀ ਜਾਣ ਡੇ, ਦੱਸ ਮੈਨੂੰ ਕਿਹੜਾ ਸੁਣ ਨਹੀਂ ਡਿਆ, ਮੈਂ ਬੋਲੀ ਆ।
ਸੁੱਖ, ਤੂੰ ਮੰਮੀ ਦੀਆਂ ਗੱਲਾਂ ਦੀ ਟੈਨਸ਼ਨ ਲੈਣ ਡਈ। ਉਹ ਮੰਮੀ ਨਹੀਂ ਇਦਾਂ ਦੀ, ਮੰਮੀ ਬੜੀ ਚੰਗੀ ਆ, ਹੱਸਮੁੱਖ ਆ।
ਇੰਨੀ ਚੰਗੀ ਆ।
ਤੇ ਹੋਰ ਓਏ ਮੰਮੀ ਐਵੇਂ ਗੱਲਾਂ ਇਹੋ ਜਿਹੀਆਂ ਕਰਦੀ ਹੁੰਦੀ ਆ। ਕਿਸੇ ਵੇਲੇ ਨਾ ਬੰਦਾ ਖਿੱਝ ਜਾਂਦਾ ਕਿਸੇ ਗੱਲੋਂ, ਤੇ ਬਾਹਰੋਂ ਹੀ ਮੈਨੂੰ ਲੱਗਦਾ ਇਹ ਖਿਜੀ ਖੁਜੀ ਆਈ ਆ।
ਕਿਹੜੀ ਗੱਲੋਂ? ਮੈਂ ਤੇ ਜਦੋਂ ਦੀ ਵੇਖਣ ਡਈ ਮੰਮੀ ਇਦਾਂ ਹੀ ਬੋਲੀ ਜਾਂਦੇ ਮੈਨੂੰ। ਤੁਸੀਂ ਤੇ ਕਹਿੰਦੇ ਮੰਮੀ ਨੇ ਤੈਨੂੰ ਨਾ ਧੀ ਬਣਾ ਕੇ ਰੱਖਣਾ ਧੀਆਂ ਵਾਂਗੂ। ਮੰਮੀ ਤੇ ਮੈਨੂੰ ਨੂੰਹ ਵੀ ਨਹੀਂ ਸਮਝਣ ਡਈ, ਦੁਸ਼ਮਣ ਸਮਝਣ ਡਈ ਸਗੋਂ ਆਪਣਾ।
ਉਹ ਤੂੰ ਰਹਿਣਾ ਤੇ ਨਹੁੰ ਹੀ ਆ, ਨਾਲੇ ਧੀ ਥੋੜੀ ਬਣ ਹੁੰਦਾ ਵਾ।
ਫੋਨ ਤੇ ਤਾਂ ਤੁਸੀਂ ਇਦਾਂ ਹੀ ਕਹਿੰਦੇ ਨੇ ਤੈਨੂੰ ਮੰਮੀ ਨੇ ਧੀਆਂ ਵਾਂਗੂ ਹੀ ਰੱਖਣਾ, ਹੁਣ ਆਉਂਦਿਆਂ ਤੁਸੀਂ ਵੀ ਰੰਗ ਬਦਲਤੇ।
ਉਹ ਫੋਨ ਤੇ ਤੇ ਬੰਦਾ ਕਹਿ ਹੀ ਲੈਂਦਾ ਵਾ ਯਾਰ, ਕਿਹੜੀ ਗੱਲ ਆ।
ਅੱਛਾ, ਜੇ ਫੋਨ ਤੇ ਇਹ ਝੂਠ ਬੋਲਿਆ ਗਾੜੀ ਹਜੇ ਪਤਾ ਨਹੀਂ ਤੁਸੀਂ ਕੀ ਕੀ ਝੂਠ ਬੋਲਿਆ ਹੋਣਾ ਫਿਰ ਮੈਨੂੰ।
ਨਹੀਂ ਝੂਠ ਬੋਲਦੇ। ਆਹੋ, ਤੈਨੂੰ ਮੇਰੀਆਂ ਸਾਰੀਆਂ ਗੱਲਾਂ ਝੂਠੀਆਂ ਹੀ ਲੱਗਦੀਆਂ ਵਾ। ਨਾਲੇ ਮੇਰੇ ਵਰਗਾ ਸੱਚਾ ਨਹੀਂ ਕੋਈ ਵੀ ਬੰਦਾ ਹੈਗਾ।
ਹਾਏ ਹਾਏ, ਸਾਰੇ ਕੰਮ ਚੰਗੇ ਹੋ ਗਏ, ਬਾਬੇ ਨੇ ਫਲ ਵੀ ਦੇਤਾ, ਸਭ ਕੁਛ ਦੇਤਾ। ਆ ਜਿਹੜਾ ਕੂਕਰ ਖਾਲੀ ਮੱਥੇ ਲੱਗ ਗਿਆ, ਇਹ ਤੋਂ ਮੈਨੂੰ ਬੜੀ ਪਰੇਸ਼ਾਨੀ ਜੀ। ਅੱਗੇ ਲੋਕੀ ਕਹਿੰਦੇ ਪੁੱਠਿਆਂ ਪੈਰ ਵਾਲੇ ਸਗਨ ਹੀ ਪੁੱਠੇ ਜੇ ਹੋਣ ਡਏ ਆ। ਪਤਾ ਨਹੀਂ ਕੀ ਰੱਬ ਦੀ ਮਰਜ਼ੀ ਆ, ਪੁੱਠੇ ਹੀ ਕੰਮ ਹੁੰਦੇ ਜਿਹੜੇ ਜਿੱਦਣ ਦੀ ਆਈ ਪੁੱਠੇ ਹੀ ਕੰਮ, ਪੁੱਠੇ ਹੀ ਕੰਮ ਮੱਥੇ ਲੱਗਦੇ ਇਹਦੇ। ਚਲੋ ਜੋ ਮਾਲਕ ਨੂੰ ਭਾਵੇ, ਗੁਰੂ ਘਰ ਗਏ ਹਾਂ, ਆਪੇ ਮਾਲਕ ਨੇ ਚੰਗਾ ਕੰਮ ਕਰਨਾ।
ਆ ਘੁੱਗੀਆਂ ਦਾ ਜੋੜਾ ਇੱਕ ਗੱਲ ਵੇਖ ਕਿੱਦਾਂ ਉੱਥੇ ਹੀ ਕੁੜ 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 ਕਰਨ ਡਿਆ ਸੀ ਵੀ ਤੁਸੀਂ ਗਾਂਹ ਆ ਜਾਓ, ਤੁਹਾਡਾ ਮੂੰਹ ਜਠਾਵਾਂ ਤੇ ਤੁਹਾਨੂੰ ਅੰਦਰ ਭਾਲਾਂ। ਵੇ ਸ਼ਾਬੀ ਆ ਜਾਓ ਹੁਣ ਅੰਦਰ। ਆਇਆ ਨੀ ਕੁੜੀਏ, ਛਿੱਤਰ ਜਿੱਡਾ ਫੋਨ ਫੜਿਆ, ਤੂੰ ਘਰ ਹੀ ਛੱਡ ਜਾਂਦੀ, ਤੈਨੂੰ ਸਾਡੇ ਤੇ ਮਾਸਾ ਯਕੀਨ ਨਹੀਂ ਹੈਗਾ। ਆ ਫੋਨ ਕਿਹੜੀ ਤੇਰੀ ਮਾਂ ਦਾ ਫੋਨ ਆਉਣਾ ਵਾ ਜਿਹੜਾ ਤੂੰ ਉੱਥੇ ਨਾਲ ਗੁਰਦੁਆਰੇ ਫੋਨ ਲੈ ਕੇ ਗਈ? ਘਰ ਹੀ ਰਹਿਣ ਦਿੰਦੀ, ਉੱਥੇ ਅੰਦਰ ਰੱਖ ਦਿੰਦੀ। ਤੈਨੂੰ ਯਕੀਨ ਹੈ ਕਿਉਂ?
ਉਹ ਮੰਮੀ ਮੈਂ ਹੀ ਉਹਨੂੰ ਕਿਹਾ ਸੀ ਲੈ ਲਾ ਨਾਲ।
ਤੈਨੂੰ ਕਾਹਦਾ ਯਕੀਨ ਹੈ ਨਹੀਂ? ਤੈਨੂੰ ਫੋਨ ਕਿਤੇ ਚੱਲ ਚੱਲਿਆ ਸੀ? ਤੂੰ ਤਾਂ ਜ਼ਿਆਦਾ ਹੀ ਹੋਸ਼ਿਆ ਵਾ। ਆ ਲੈ ਫੜ ਪ੍ਰਸ਼ਾਦ, ਲੈ ਜਾਓ ਤੇ ਖਾ ਲੋ।
ਚੱਲਿਆ ਉਹਦਾ ਵੀ ਮੈਂ ਹੀ ਲੈ ਜਾਂਦਾ।
ਲੈ ਜਾ, ਉਹ ਤਾਂ ਅੱਗੇ ਚੋਰਾਂ ਦਾ ਗੁਲਾਮ ਵਾ, ਥੱਲੇ ਲੱਗਾ ਵਾ ਬੁੱਢੀ ਦੇ।
ਮੰਮੀ ਤੇ ਹੁਣੇ ਹੀ ਨਹੀਂ ਮੇਰੇ ਮਾਰਨੋਂ ਹਟਦੇ ਤੇ ਸਾਰੀ ਉਮਰ ਮੇਰੀ ਕਿੱਦਾਂ ਲੰਘਣੀ ਆ।
ਸੁੱਖ ਲੈ ਪ੍ਰਸ਼ਾਦ। ਯਾਰ ਰੋ ਨਾ, ਆ ਪ੍ਰਸ਼ਾਦ ਫੜ ਤੂੰ। ਯਾਰ ਮੰਮੀ ਦੀ ਟੈਨਸ਼ਨ ਲੈਣ ਦੀ, ਮੈਂ ਤੇ ਕਦੀ ਵੀ ਨਹੀਂ ਟੈਨਸ਼ਨ ਲਈ ਮੰਮੀ ਦੀ।
ਯਾਰ ਤੁਹਾਡੀ ਤੇ ਮਾਂ, ਮੇਰੀ ਤੇ ਸੱਸ ਹੋਣਾ ਫਿਰ।
ਉਹ ਕੋਈ ਗੱਲ ਨਹੀਂ, ਇਹ ਵੀ ਮਾਂ ਵਾ ਜਿਹੜੀ ਛੱਡ ਕੇ ਆਈ, ਉਹ ਵੀ ਮਾਂ ਵਾ। ਚੱਲ ਤੂੰ ਮੰਮੀ ਨੂੰ ਫੋਨ ਲਾ ਉੱਧਰ।
ਸਾਬੀ ਓਦਾਂ ਮੰਮੀ ਹੁਣੀ ਮਿਲਣਗੇ ਮੈਨੂੰ ਕਦੀ ਕਿ ਨਹੀਂ?
ਮਿਲਣਗੇ, ਤੂੰ ਫੋਨ ਲਾ। ਟਰਾਈ ਤੇ ਆਪ ਹੀ ਕਰਨਾ ਪੈਣਾ ਹੁਣ।
ਯਾਰ ਸਾਰੇ ਹੀ ਮੇਰੇ ਤੇ ਗੁੱਸੇ ਹੀ ਬੜੇ ਸੀ ਤੇ।
ਲੱਗਾ?
ਹਾਂ, ਜਾਣ ਡਈ ਆ ਬੈਲ। ਬੈਲ ਤੇ ਜਾਣ ਡਈ ਪਰ ਚੁੱਕਣ ਨਹੀਂ ਡਿਆ ਕੋਈ ਅੱਗੋਂ।
ਚੁੱਕ ਲੈਣਾ ਵਾ, ਕੋਈ ਗੱਲ ਨਹੀਂ, ਦੁਬਾਰਾ ਫੇਰ ਲਾਈ।
ਨਹੀਂ ਚੁੱਕਿਆ।
ਹੂੰ ਚੱਲ ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ ਯਾਰ, ਸਾਰਾ ਕੁਝ ਹੋ ਜਾਂਦਾ ਹੁੰਦਾ ਵਾ ਹੌਲੀ ਹੌਲੀ, ਸਾਰਾ ਕੁਝ ਹੁੰਦਾ, ਨਾਲੇ ਇੱਕਦਮ ਨਹੀਂ ਹੁੰਦਾ। ਤੇ ਤੂੰ ਆ ਮਾਤਾ ਦੀ ਟੈਨਸ਼ਨ ਤੇ ਬਿਲਕੁਲ ਨਹੀਂ ਨਾ ਲੈਣੀ। ਤੂੰ ਨਾ ਰੋ, ਮੇਰੀ ਗੱਲ ਸੁਣ, ਨਾ ਰੋ ਯਾਰ। ਆ ਫੜ ਪ੍ਰਸ਼ਾਦ, ਪ੍ਰਸ਼ਾਦ ਖਾ। ਹਾਂ।
ਹੁਣ ਕੀ ਹੋਇਆ? ਹੁਣ ਕਾਹਤੋਂ ਰੋਣ ਡਈ ਹੈ?
ਮੰਮੀ ਜੋ ਤੁਸੀਂ ਬੋਲੀ ਜਾਂਦੇ ਐਵੇਂ ਹੀ ਬਾਹਰ ਬੋਲਤਾ ਤੇ।
ਕੀ ਮੈਂ ਮਾੜਾ ਬੋਲਤਾ ਇਹਨੂੰ? ਕੀ ਮੈਂ ਮਾੜਾ ਬੋਲਤਾ ਇਹਨੂੰ? ਦੱਸ ਮੈਨੂੰ।
ਫੇਰ ਕੀ, ਫੋਨ ਵੀ ਤੇ ਨਾਲ ਹੀ ਰੱਖਣ ਲਈ ਬਣਿਆ ਵਾ ਇਹ।
ਤੇ ਪੁੱਤ ਗੁਰਦੁਆਰੇ ਗਏ ਸੀ, ਘਰ ਛੱਡ ਜਾਂਦੀ, ਕਿਹੜੀ ਨੇਰੀ ਆ ਚੱਲੀ ਸੀ?
ਜੇ ਕਿਤੇ ਜੇ ਭਾਬੀ ਦਾ ਕਿੱਦਾਂ ਫੋਨ ਆ ਜੇ ਜਾਂ ਵੀਰ ਦਾ ਹੀ ਫੋਨ ਆ ਜੇ ਤੇ ਫੇਰ?
ਆਹ ਫੋਨ ਕਰਨ ਡਏ ਹੋ। ਮੈਂ ਵੇਖ ਆਈ ਸ਼ਾਬੀ ਉਹਨਾਂ ਦਾ ਹਿਸਾਬ ਕਿਤਾਬ, ਉਹਨਾਂ ਨੇ ਗਲੋਂ ਲਾਈ ਉਦਣ ਮੈਂ ਵੇਖ ਲਿਆ ਉਹਨਾਂ ਦਾ ਹਿਸਾਬ ਕਿਤਾਬ, ਕੀ ਕਰਦੇ ਕੀ ਨਹੀਂ ਕਰਦੇ। ਉਹ ਮਿਲਣ ਡਏ ਇਹਨੂੰ।
ਉਹ ਮੰਮੀ ਕੋਈ ਨਹੀਂ ਪਤਾ ਹੁੰਦਾ, ਹਾਂ, ਨਾਲੇ ਡੁੱਲਿਆਂ ਬੇਰਾਂ ਦਾ ਨਹੀਂ ਕੋਈ ਵੀ ਵਿਗੜਦਾ।
ਵਿਗੜਦਾ ਨਹੀਂ, ਮੈਨੂੰ ਭੁਲੇਖਾ ਵੀ ਨੀਗਾ, ਮੈਂ ਵੀ ਉਮਰ ਹੰਢਾਈ ਆ, ਮੈਂ ਕੋਈ ਨਿਆਣੀ ਨੀ ਗੀ ਕਾਕਾ, ਆਪ ਮੈਂ ਕੋਈ ਨਿਆਣੀ ਨੀ ਗੀ।
ਐਵੇਂ ਖਿਜਾ ਖਜਾਈ ਮਾਤਾ ਨਹੀਂ ਇੰਨੀ ਚੰਗੀ ਹੁੰਦੀ।
ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ ਵਾ।
ਕੀ ਹੁੰਦਾ ਹੁਣ ਤੈਨੂੰ? ਕੀ ਸੂਲ ਲੱਗ ਗਈ ਤੈਨੂੰ?
ਮੰਮੀ, ਗੀਟਾ ਚੁੱਭਿਆ, ਪੈਰ 'ਚ ਦਰਦ ਹੋਣ ਡਈ ਆ।
ਕੋਈ ਗੱਲ ਨਹੀਂ, ਖਰਿਆ ਤੇਰੇ ਗਾੜੀ ਕਰਮ ਸਿੱਧੇ ਹੋ ਜਾਣ। ਸਾਰੇ ਤੈਨੂੰ ਪੁੱਠਿਆਂ ਪੈਰਾਂ ਵਾਲੀ ਕਹਿੰਦੇ ਆ, ਖਰਿਆ ਤੈਨੂੰ ਰੱਬ ਨੇ ਗਾੜੀ ਤੇਰਾ ਅੱਗਾ ਸੁਧਾਰ ਨਹੀਂ ਕਰਤਾ। ਕੋਈ ਗੱਲ ਨਹੀਂ, ਇੰਨੀ ਕੁ ਦਰਦ ਜਰੀ ਦੀ ਹੁੰਦੀ, ਐਡੀ ਸੋਹਲ ਨਾ ਬਣ। ਉੱਠ ਕੇ ਤੇ ਕੰਮ ਧੰਦਾ ਕਰ, ਮੂੰਹ ਹੱਥ ਧੋ, ਨਹਾ ਧੋ, ਬਣ ਤਣ ਕੇ ਬਹਿ। 100 ਜਣੇ ਤੈਨੂੰ ਵੇਖਣਾ ਤੇ ਐ ਖਿੜੇ ਮੱਥੇ ਲੱਗੀ ਸਾਰਿਆਂ ਦੇ, ਖੁਸ਼ ਹੋ ਕੇ ਮੱਥੇ ਲੱਗੀ, ਪੈਰੀ ਹੱਥ ਲਾਈ, ਗਲੀ ਗਵਾਂਢ ਆਊਗਾ ਤੇ।
ਆ ਚੰਗਾ ਤੁਸੀਂ ਖਿੜੇ ਮੱਥੇ ਲੱਗਣ ਵਾਲੀਆਂ ਗੱਲਾਂ ਕਰਨ ਡਏ ਜੇ।
ਕੁਛ ਨਹੀਂ ਹੋਇਆ, ਮੇਰਾ ਫਰਜ਼ ਹੈ ਇਹਨੂੰ ਸਮਝਾਉਣ ਦਾ। ਤੂੰ ਨਾ ਥਾਨੋਂ ਇਹਨੂੰ ਇੱਕ ਗੱਲ ਵੀ ਪੁੱਛੂ ਪੁੱਛੂ ਕਰੀ ਚੱਲ। ਬੜਾ ਸੋਹਣਾ ਸਾਰਿਆਂ ਨੂੰ ਖੁਸ਼ ਹੋ ਕੇ ਮਿਲੀ, ਚੰਗਾ। ਆਹ ਮੇਰੇ ਸ਼ਰੀਕੇ ਭਾਈਚਾਰੇ ਨੇ ਆਉਣਾ, ਫੇਰ ਨਾ ਆਖਣ ਵੀ ਤੁਹਾਡੀ ਵਹੁਟੀ ਕਿੱਦਾਂ ਦੀ ਹੈ। ਹੁਣ ਮੇਰੀ ਸੋਭਾ ਤੇ ਕਰਵਾਵੀਂ, ਚੰਗਾ।
ਠੀਕ ਆ ਮੰਮੀ।
ਆਹ
ਆ ਜਾਓ ਤੁਸੀਂ ਕੋਈ ਕੰਮ ਕਾਰ ਕਰ ਲਓ ਬਾਹਰ।
ਆ ਪ੍ਰਸ਼ਾਦ ਨਾਲੇ ਖਾ ਲਓ।
ਖਾ ਲੈਨੇ ਆ।
ਆਹ ਚੰਗਾ।
ਠੀਕ ਆ ਮੰਮੀ।
ਹਾਂ, ਉੱਠ ਤੂੰ, ਇਹਨੇ ਕੁਛ ਨਾ ਕੁਛ ਸੁਣਾਉਂਦੇ ਰਹਿਣਾ ਤੈਨੂੰ।
ਸਾਬੀ, ਮੈਂ ਕਦੀ ਕਿਸੇ ਦੀ ਗੱਲ ਨਹੀਂ ਸੁਣੀ, ਇੰਨਾ ਕੁ ਮੈਨੂੰ ਸੁਣਨਾ ਪੈਣ ਡਿਆ ਵਾ ਵਾਧੂ ਦਾ।
ਦਿਖਣ ਡਿਆ ਮੈਨੂੰ ਵੀ।
ਮਨਪ੍ਰੀਤ, ਮੈਨੂੰ ਕੋਈ ਫਰਕ ਨਹੀਂ ਪੈਂਦਾ ਸੁੱਖ ਨੇ ਕੀ ਕੀਤਾ ਤੇ ਭਾਬੀ ਕੀ ਆਖਣ ਡਈ ਆ। ਤੂੰ ਮੇਰੇ ਨਾਲ ਇੰਨੇ ਚਿਰ ਗੱਲ ਕੀਤੀ ਆ, ਤੂੰ ਦੱਸਿਆ ਕਿਉਂ ਨਹੀਂ ਮੈਨੂੰ?
ਦੱਸ ਹੁਣ ਮਨਪ੍ਰੀਤ।
ਮੈਨੂੰ ਤੇਰੇ ਤੇ ਇੰਨਾ ਵਿਸ਼ਵਾਸ ਸੀ।
ਮੰਮੀ, ਮੈਂ ਸੋਚਿਆ ਕਿ ਸੁੱਖ ਨੇ ਘਰ ਗੱਲ ਕੀਤੀ ਹੋਊਗੀ। ਉਹ ਤੇ ਕਾਲਜ ਉੱਥੇ ਕਹਿੰਦੀ ਹੁੰਦੀ ਸੀਗੀ, ਮੈਂ ਆਪਣੇ ਘਰ ਗੱਲ ਕਰਨੀ ਆ ਕਰਨੀ ਆ।
ਜੇ ਮੈਂ ਦੱਸਿਆ ਕਿਤੇ ਗੱਲ ਵਿਗੜ ਨਾ ਜਾਵੇ।
ਸਹੀ ਗੱਲ ਵਾ ਮਨਜੋਤ, ਇਹ ਤੇ ਜੇ ਇਹ ਦੱਸ ਦਿੰਦੀ, ਆਖਣਾ ਸੀ ਸਾਡੇ ਰਿਸ਼ਤੇ 'ਚ ਭਾਨੀਆਂ ਮਾਰਦੇ ਆ। ਜੇ ਕੁੜੀ ਦਾ ਰਿਸ਼ਤਾ ਹਟ ਜਾਂਦਾ ਜਾਂ ਨਾ ਹੁੰਦਾ, ਕੋਈ ਗੱਲਬਾਤ ਨਹੀਂ, ਤੁਸੀਂ ਸਾਰਾ ਚਿੱਕੜ ਹੀ ਇਹਦੇ ਸਿਰ ਤੇ ਸੁੱਟ ਦੇਣਾ ਵੀ ਇਹਨੇ ਦੱਸ ਦਿੱਤਾ ਮਨਜੋਤ ਨੂੰ। ਮੁੜ ਕੇ ਆਖਣਾ ਸੀ ਕੱਚੇ ਕੁਆਰੇ ਕੰਮਾਂ 'ਚ ਅੱਗੋਂ ਹੀ ਦੱਸ ਦਿੱਤਾ ਤੇ ਇੱਥੇ ਆਣ ਕੇ ਕੀ ਕਰੂਗੀ।
ਤੇ ਮੰਮੀ।
ਸਾਡੀ ਤੇ ਕੁੜੀ ਸਿਆਣੀ ਨਿਕਲੀ, ਜਿਹਨੇ ਕੋਈ ਗੱਲ ਦਾ ਪਰਦਾ ਨਹੀਂ ਜ਼ਾਹਰ ਕੀਤਾ।
ਹਾਂਜੀ ਆਂਟੀ ਜੀ, ਬਹੁਤੀ ਜ਼ਿਆਦਾ ਸਿਆਣੀ ਨਿਕਲੀ, ਥੋੜੀ ਨਹੀਂ ਨਿਕਲੀ ਸਿਆਣੀ। ਖਲਾਰੇ ਖਲੂਰੇ ਪਾ ਕੇ ਤੇ ਆਪ ਸਿਆਣੀ ਬਣ ਗਈ।
ਐਦਾਂ ਥੋੜੀ ਬਲਜੀਤ ਗੱਲਾਂ ਹੁੰਦੀਆਂ ਵਾ। ਸਾਨੂੰ ਤੇ ਇਹਨਾਂ ਗੱਲਾਂ ਦਾ ਉਹ ਹੀ ਨਹੀਂ ਪਤਾ। ਅਸੀਂ ਤੇ ਆਪਣੇ ਘਰ ਵਿਆਹ ਰਚਾਇਆ, ਸਭ ਕੁਛ ਹੀ ਕੀਤਾ, ਤੁਹਾਨੂੰ ਵੀ ਸਾਰਾ ਪਤਾ, ਕਿਹੜਾ ਭੁਲੇਖਾ ਕਿਸੇ ਗੱਲ ਦਾ। ਜਦੋਂ ਗੁਰਜੋਤ ਨੇ ਫੋਨ ਦੇ ਵਿੱਚ ਬਲਜੀਤ ਸਟੇਟਸ ਵੇਖੇ ਸੁੱਖ ਦੇ, ਫੇਰ ਸਾਨੂੰ ਪਤਾ ਲੱਗਾ ਸੁੱਖ ਦਾ ਵਿਆਹ ਹੋ ਗਿਆ। ਇੱਕ ਪਾਸੇ ਤਾਂ ਅਸੀਂ ਆਖਿਆ ਚੱਲ ਚੰਗਾ ਹੋ ਗਿਆ, ਮੁੜ ਕੇ ਅਸੀਂ ਜਦੋਂ ਸਟੇਟਸ ਵੇਖੇ, ਕਲੀਰੇ ਪਾਏ, ਚੂੜਾ ਪਾਇਆ, ਸਭ ਕੁਛ ਹੀ ਹੋ ਗਿਆ। ਇੰਨੀ ਸਾਨੂੰ ਪਰੇਸ਼ਾਨੀ ਹੋਈ ਵੀ ਕੀ ਗੱਲ, ਸਾਨੂੰ ਵਿਆਹ ਤੇ ਕਿਉਂ ਨਹੀਂ ਸੱਦਿਆ? ਭੈਣ ਜੀ, ਸਾਨੂੰ ਕੀ ਪਤਾ ਸੀ ਇਹ ਗੱਲ ਦਾ, ਤੁਸੀਂ ਕਿਹੜੇ ਰੰਗਾਂ 'ਚ ਫਿਰਦੇ ਆ, ਤੁਸੀਂ ਕੀ ਸਾਡੇ ਨਾਲ ਧੋਖਾ ਕੀਤਾ ਵਾ ਕਿ ਜਾਂ ਕਰਨਾ ਵਾ, ਸਾਨੂੰ ਤੇ ਹਜੇ ਤੱਕ ਸਮਝ ਨਹੀਂ ਲੱਗੀ ਇਹ ਗੱਲ ਦੀ।
ਪਰ ਆਂਟੀ ਜੀ, ਧੋਖਾ ਤੇ ਸਾਡੇ ਨਾਲ ਹੋ ਗਿਆ ਵਾ, ਧੋਖਾ ਸਾਡੇ ਨਾਲ ਹੋਇਆ ਵਾ।
ਬਲਜੀਤ, ਤੁਹਾਡੇ ਨਾਲ ਕਾਹਦਾ ਧੋਖਾ ਹੋਇਆ? ਤੁਸੀਂ ਤੇ ਵਿਆਹ ਤੀ, ਤੁਹਾਡਾ ਤਾਂ ਸਭ ਕੁਝ ਇੱਜ਼ਤ ਰਹਿ ਗਈ, ਸਭ ਕੁਝ ਹੋ ਗਿਆ।
ਹਾਂ,
ਸਾਨੂੰ ਪੁੱਛ ਕੇ ਵੇਖੋ ਸਾਡੇ ਨਾਲ ਕੀ, ਸਾਡੀ ਕੁੜੀ ਸਾਰੀ ਰਾਤ ਨਹੀਂ ਸੁੱਤੀ। ਅਸੀਂ ਇਹੋ ਮੁੜ ਕੇ ਕਿਹਾ ਵੀ ਆਪਾਂ ਸਵੇਰੇ ਜਾ ਕੇ ਹੋ ਕੇ ਆਉਂਦੇ ਆ, ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ। ਦੱਸੋ ਹੁਣ ਸਾਨੂੰ ਵੀ ਗੱਲ ਹੈ ਕੀ ਆ ਵਿੱਚ।
ਨਾ ਇੱਜ਼ਤ ਸਾਡੀ ਕਾਹਦੀ ਰਹਿ ਗਈ? ਆਲੇ ਦੁਆਲੇ ਸਾਰਾ ਰੌਲਾ ਰੱਪਾ ਪੈ ਗਿਆ ਤੇ ਫੇਰ ਉਹਨੂੰ ਜਾ ਕੇ ਅਸੀਂ ਵਿਆਹਿਆ।
ਪਰ ਵਿਆਹ ਤੇ ਦਿੱਤੀ ਨਾ, ਕਿਸੇ ਨੂੰ ਪਤਾ ਲੱਗਾ ਹੋਊ, ਕਿਸੇ ਨੂੰ ਨਾ ਪਤਾ ਲੱਗਾ ਹੋਊਗਾ। ਅਸੀਂ ਇੰਨੇ ਚਾਵਾਂ ਮਨਾਵਾਂ ਨਾਲ ਸਭ ਕੁਝ ਕਰਦੇ, ਸਾਡਾ ਹੁਣ ਕੀ ਬਣੂਗਾ?
ਮੈਨੂੰ ਤਾਂ ਉਦੋਂ ਹੀ ਬੜਾ ਗੁੱਸਾ ਆਇਆ ਜਿੱਦਣ ਇਹਨੇ ਕਿਹਾ ਸੀ ਨਾ ਮੇਰੀ ਮਾਸੀ ਦਾ ਮੁੰਡਾ ਵਾ, ਉਦੋਂ ਹੀ ਉਹਨੂੰ ਫੜਦੇ, ਉਦੋਂ ਹੀ ਸਾਨੂੰ ਪਤਾ ਲੱਗਦਾ ਵੀ ਇਹ ਮੁੰਡਾ ਕੌਣ ਹੈ ਤੇ ਕੌਣ ਨਹੀਂ। ਇਹਦਾ ਇਹੋ ਕਸੂਰ ਜਿਹੜਾ ਇਹਨੇ ਓਹਲਾ ਰੱਖਿਆ।
ਇਹੋ ਗੱਲ ਦੀ ਘਾਟ ਰਹਿ ਗਈ ਨਾ, ਸਗੋਂ ਚੰਗਾ ਹੀ ਦੱਸ ਦਿੰਦੀ ਪੁੱਤ ਸਾਰਾ ਕੁਛ ਤੇ ਅੱਜ ਆਹ ਦਿਨ ਨਾ ਵੇਖਣੇ ਪੈਂਦੇ। ਆਪੇ ਸੁੱਖ ਵਿਆਹੀ ਜਾਂਦੀ ਚਾਹੇ ਨਾ ਵਿਆਹੀ ਜਾਂਦੀ। ਸਾਡਾ ਜੋ ਹਿਸਾਬ ਕਿਤਾਬ ਹੀ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਸਾਡਾ ਹੋਣਾ ਕਿ ਨਹੀਂ ਹੋਣਾ। ਸਭ ਕੁਛ ਕਰ ਕਰਾ ਕੇ ਤੇ ਹੁਣ ਅਸੀਂ ਕਿਹੜੇ ਖੂਹ 'ਚ ਪੈਣਾ ਵਾ? ਅਸੀਂ ਕੀ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਦੱਸਾਂਗੇ ਵੀ ਸਾਡੇ ਨਾਲ ਕੀ ਹੋਇਆ ਵਾ? ਦੋ ਜਵਾਬ ਸਾਨੂੰ ਹੁਣ ਦੱਸੋ ਵੀ ਕੀ ਕਰਨਾ ਵਾ।
ਅਸੀਂ ਵੀ ਅਸੀਂ ਵੀ ਨੀ ਕਿਸੇ ਨੂੰ ਦੱਸਿਆ, ਸਾਡੇ ਸਿਰ 'ਚ ਵੀ ਸਵਾਹ ਪਈ, ਕਾਹਦੀ ਵਿਆਹੀ ਆ।
ਸਾਡੇ ਤੇ ਹੁਣ ਸਾਰੇ ਪਿੰਡ 'ਚ ਪਤਾ, ਸਾਡੇ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਵੀ ਵਿਆਹ ਵਾ, ਵਿਆਹ ਵਾ।
ਆਹੋ।
ਅੰਕਲ ਜੀ, ਅਸੀਂ ਵਿਆਹੀ ਨਹੀਂ ਆ, ਅਸੀਂ ਤੇ ਗਲੋਂ ਲਾਈ ਆ, ਚੁੰਨੀ ਚੜਾਵਾ ਕਰਕੇ ਤੇ ਉਹਨੂੰ ਤੋਰਿਆ ਇੱਥੋਂ।
ਲਾਈ ਯਾਰ, ਫਿਰ ਸਾਨੂੰ ਵੀ ਦੱਸੋ ਵੀ ਹੁਣ ਕੀ ਹੋਣਾ ਚਾਹੀਦਾ ਵਾ।
ਸਾਨੂੰ ਵੀ ਦੱਸਦਾ ਤੁਸੀਂ ਸਾਡਾ ਕੀ ਕਰਨਾ ਹੁਣ, ਵੀ ਸਾਡਾ ਟਾਈਮ ਦਿਓ ਵੀ ਕਿਦੋਂ ਤੁਸੀਂ ਰੱਖਦੇ ਆ ਆਪਣਾ।
ਸਾਡਾ ਦੱਸੋ ਕੀ ਹੋਣਾ ਚਾਹੀਦਾ ਵਾ।
ਨਹੀਂ ਅੰਕਲ ਜੀ, ਟਾਈਮ ਟੂਮ ਕੋਈ ਨਹੀਂ ਰੱਖਣਾ ਹੈਗਾ ਤੇ ਨਾ ਹੀ ਰਿਸ਼ਤਾ ਕਰਨਾ ਹੈਗਾ।
ਦੱਸ ਮਨਜੋਤ ਤੂੰ।
ਮਨਜੋਤ ਤੂੰ ਦੱਸ, ਸਾਡਾ ਤੇਰੇ ਨਾਲ ਰਿਸ਼ਤਾ ਵਾ, ਤੂੰ ਦੱਸ।
ਮਨਜੋਤ ਵੀ ਤੇ ਇਹ ਘਰ ਦਾ ਮੁੰਡਾ ਵਾ, ਮਨਜੋਤ ਸਾਡਾ ਸਾਡੇ ਤੋਂ ਬਾਹਰ ਕਿੱਦਾਂ ਹੋ ਜੂ ਭਲਾ?
ਇਹ ਜ਼ਬਰਦਸਤੀ ਹੁਣ ਕਰ ਸਕਦਾ ਵਾ? ਜੋ ਕੋ ਹੋ ਗਿਆ ਹੁਣ ਠੀਕ ਹੋ ਗਿਆ।
ਪਰ ਮੈਂ ਇੱਕ ਗੱਲ ਕਰਦਾ, ਮੈਂ ਮਾਫੀ ਮੰਗਦਾ ਇਸ ਗੱਲ ਦਾ ਵੀ ਕੁੜੀ ਸਾਡੀ ਨੇ ਇਹ ਗੱਲ ਤੁਹਾਨੂੰ ਕਿ ਨਹੀਂ ਦੱਸੀ, ਪਰ ਇਹ ਆ ਵੀ ਮੈਂ ਤੁਹਾਡੇ ਅਗਾੜੀ ਹੱਥ ਜੋੜਦਾ ਵਾਂ ਵੀ ਤੇਰੀ ਮੇਰੀ ਇੱਜ਼ਤ ਤਾਂ ਹੀ ਸਾਡੇ ਪਿੰਡ 'ਚ ਰਹਿਣੀ ਆ।
ਅੰਕਲ ਜੀ, ਅਸੀਂ ਤੁਹਾਡੇ ਕੋਲ ਮਾਫੀ ਮੰਗਦੇ ਆ। ਮੇਰੀ ਗੱਲ ਸੁਣੋ, ਅਸੀਂ ਤੁਹਾਡੇ ਕੋਲ ਮਾਫੀ ਮੰਗਦੇ। ਸਾਡੇ ਮੁੰਡੇ ਨੂੰ ਕੁੜੀਆਂ ਬਥੇਰੀਆਂ, ਤੁਹਾਡੀ ਕੁੜੀ ਕੋਈ ਇਕੱਲੀ ਨਹੀਂ ਬਣੀ ਸਾਡੇ ਮੁੰਡੇ ਵਾਸਤੇ। ਅਸੀਂ ਮੁੰਡਾ ਆਪਣਾ ਵਿਆਹ ਲਾਂਗੇ, ਸਾਡੇ ਵੱਲੋਂ ਤੁਹਾਡੇ ਵਾਸਤੇ ਜਵਾਬ ਜੇ।
ਪਰ ਇੱਕ ਗੱਲ ਹੈਗੀ, ਹੁਣ ਅਸੀਂ ਤੇ ਸਾਰੇ ਹਲਵਾਈ ਵੀ ਆਖੇ, ਰਿਸ਼ਤੇਦਾਰਾਂ ਨੂੰ ਵੀ ਪਤਾ, ਪੈਲਸ ਅਸੀਂ ਬੁੱਕ ਕੀਤੇ, ਤੇ ਹੁਣ ਅਸੀਂ ਉਦਾਂ ਕਿੱਦਾਂ ਜਵਾਬ ਦਈਏ ਸਾਰਿਆਂ ਨੂੰ?
ਉਸੇ ਸਾਏ ਤੇ ਹੋਰ ਕਿਤੇ ਤੋਰ ਦੋ।
ਪਰ ਮੈਂ ਪੱਗ ਲਾਹ ਕੇ ਆਪਣੀ ਪੈਲਸ ਰੱਖਦਾ, ਤੂੰ ਮੇਰੀ ਇੱਜ਼ਤ ਰੱਖ।
ਡੈਡੀ ਬਸ, ਤੁਸੀਂ ਇੱਥੇ ਭੀਖ ਨਹੀਂ ਮੰਗਣ ਆਏ ਵੀ ਆਪਣੀ ਤੁਸੀਂ ਧੀ ਜਿਹੜੀ ਆ ਪੱਗਾਂ ਰੱਖ ਰੱਖ ਵਸਾਉਣੀ ਆ। ਨਹੀਂ ਤੇ ਨਹੀਂ ਸਹੀ, ਇੱਕ ਤੇ ਹੋਰ ਤੋਰਨ ਦੀ ਗੱਲ ਕਰਦੇ ਆ, ਗੁੱਡੇ ਗੁੱਡੀਆਂ ਦਾ ਖੇਡ ਤੇ ਨਹੀਂ ਆ ਵੀ ਅੱਜ ਮੈਂ ਇਹਦੇ ਨਾਲ ਮੰਗੀ ਸੀਗੀ ਤੇ ਕੱਲ ਨੂੰ ਮੈਂ ਹੋਰ ਕਿਸੇ ਨਾਲ ਤੁਰ ਜਾ। ਆਪਣੀ ਇਹਨਾਂ ਦੀ ਕੁੜੀ ਕਹਿੰਦੀ ਸੀਗੀ ਕਿ ਮੇਰੇ ਘਰ ਵਾਲੇ ਬੜੇ ਐਜੂਕੇਟਡ ਆ, ਉਹ ਸਮਝਦੇ ਲਵ ਮੈਰਿਜ ਨੂੰ, ਮੇਰੀ ਕਰ ਦੇਣੀ ਆ। ਮੈਂ ਤੇ ਉਦੋਂ ਜਾਣਦੀ ਵੀ ਨਹੀਂ ਸੀ ਉਹਨੂੰ ਸੁੱਖ ਨੂੰ ਜਦੋਂ ਦੀ ਉਹਨਾਂ ਦੀ ਗੱਲਬਾਤ ਸੀਗੀ।
ਉਹ ਤਾਂ ਸਾਰੀਆਂ ਗੱਲਾਂ ਇਹ ਪਹਿਲਾਂ ਦੱਸ ਦਿੰਦੀ ਇਹਨਾਂ ਨੂੰ ਤੇ ਇਹੋ ਤੱਕ ਨੌਬਤ ਤੇ ਨਾ ਆਉਂਦੀ।
ਜਦੋਂ ਇਹਨਾਂ ਨੂੰ ਮੇਰੇ ਤੇ ਯਕੀਨ ਹੈ ਨਹੀਂ ਤੇ ਡੈਡੀ ਤੁਸੀਂ ਪੱਗਾਂ ਰੱਖ ਰੱਖ ਧੀਆਂ ਨਹੀਂ ਵਸਦੀਆਂ ਹੁੰਦੀਆਂ।
ਤੇ ਅਸੀਂ ਤੇ ਕਿਹਾ ਹੀ ਨਹੀਂ ਆ ਵੀ ਪੱਗਾਂ ਰੱਖੋ ਸਾਡੇ।
ਚਲੋ,
ਪਰ ਧੀ ਨੂੰ ਧੀ ਸਮਝਿਆ ਤੁਸੀਂ, ਨੂੰਹ ਨੂੰ ਧੀ ਨਹੀਂ ਸਮਝਿਆ। ਨੂੰਹ ਨੂੰ ਧੀ ਨਹੀਂ ਸਮਝਿਆ ਤੁਸੀਂ, ਧੋਖਾ ਕੀਤਾ ਸਾਡੇ ਨਾਲ ਬਹੁਤ ਜ਼ਿਆਦਾ। ਚੱਲ ਪੁੱਤ।
ਆਪਣੀ ਤੇ ਤੋਰਤੀ ਆ। ਡੈਡੀ, ਤੁਸੀਂ ਹੁਣ ਕਾਹਤੋਂ ਮਨ ਖਰਾਬ ਕਰੀ ਜਾਂਦੇ ਜੇ ਬੇਕਦਰ ਇਨਸਾਨਾਂ ਦੇ ਪਿੱਛੇ?
ਨਾਲੇ ਤੁਸੀਂ ਆਪਣੀ ਪੱਗ ਕਿੱਦਾਂ ਲਾਹ ਕੇ ਇਹਨਾਂ ਦੇ ਪੈਰਾਂ ਦੇ ਵਿੱਚ ਰੱਖਣ ਲੱਗ ਗਏ? ਮੈਂ ਅੱਜ ਤੱਕ ਤੁਹਾਡੇ ਪੱਗ ਦੀ ਇੱਜ਼ਤ ਰੱਖਦੀ ਆਈ ਆ।
ਪੁੱਤ, ਦਾਗ ਤੇ ਹੁਣ ਇਹਨਾਂ ਨੇ ਲਾਤਾ ਨਾ ਮੇਰੀ ਪੱਗ ਨੂੰ। ਮੈਂ ਮਨ ਇਹ ਹੀ ਵੀ ਚੱਲ ਹੋ ਸਕਦਾ ਕਿ ਮੈਂ ਬਾਰ-ਬਾਰ ਕਿੱਥੇ ਆਪਣੀ ਧੀ ਨੂੰ ਮੰਗਦਾ ਫਿਰੂੰਗਾ, ਤੇ ਚੱਲ ਇਹ ਆ ਵੀ ਇਹਨਾਂ ਦੇ ਮਨ ਮਿਹਰ ਪੈ ਜੂਗੀ ਤੇ ਚੱਲ ਤੇਰਾ ਵਿਆਹ ਹੋ ਜੂਗਾ। ਬਾਕੀ ਧੀ ਵਾਲਿਆਂ ਦੇ ਸਿਰ ਪੁੱਤ ਨੀਵੇਂ ਹੀ ਹੁੰਦੇ ਆ।
ਤੇ ਹੁੰਦੇ ਤੇ ਹੈਗੇ ਤੇ ਸਾਨੂੰ ਫੋਨ ਤੇ ਹੀ ਦੱਸ ਦਿੰਦੇ ਸਾਨੂੰ।
ਤਾਂ ਵੀ ਕੋਈ ਗੱਲ ਨਹੀਂ, ਹੁਣ ਕੀ ਕਰਨਾ।
ਹੁਣ ਜੋ ਘਰ ਸੱਦ ਕੇ ਕੀ ਵੀ ਚੱਲ ਅਸੀਂ ਆਪੇ ਹੀ ਆਏ ਜਿੱਦਾਂ ਜੋ ਵੀ ਆ, ਤੇ ਇਹਨਾਂ ਨੇ ਸਾਨੂੰ ਜੀ ਹੁਣ ਇਦਾਂ ਸਾਰਾ ਕੁਝ ਕੀਤਾ ਵਾ। ਇਹ ਤੇ ਉਹ ਗੱਲ ਹੋਈ ਨਾ, ਨੂੰਹ ਨੂੰ ਧੀ ਕੌਣ ਬਣਾਵੇ, ਨੂੰਹ ਤੇ ਬੇਗਾਨੀ ਜਾਈ ਆ, ਉਹ ਗੱਲ ਹੋ ਗਈ ਆ ਇਹ। ਚਲੋ ਇੱਥੇ ਇਹਨਾਂ ਦੇ ਘਰ ਹੁਣ ਅਸੀਂ ਕੀ ਗੱਲਾਂ ਕਰਨੀਆਂ ਵਾ। ਚਲੋ ਜੋ ਹੋ ਗਿਆ ਠੀਕ ਵਾ, ਫੇਰ ਵੀ ਰੱਬ ਨੇ ਚੰਗਾ ਹੀ ਕਰਤਾ ਜੋ ਕਰਤਾ, ਵੇਲੇ ਸਿਰ ਹੀ ਭਲਾ ਹੋ ਗਿਆ।
ਬੁਲਬੁਲ ਰੋਹ ਪੀ ਮਾਲੀ ਹੱਥ ਵੇਖ ਸੂਈ, ਛੇਕ ਫੁੱਲਾਂ 'ਚ ਪਾਇਆ ਤਾਂ ਆਪਣੇ ਨੇ। ਗੁਰੂ ਗੋਬਿੰਦ ਸਿੰਘ ਦੇ ਰਾਜ ਦੁਲਾਰਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਤਾਂ ਆਪਣੇ ਨੇ। ਸੇਵਾ ਦੇਸ਼ ਦੀ ਅਜੇ ਸੀ ਹੋਰ ਕਰਨੀ, ਸਰਾਭਾ ਪੁਲਿਸ ਨੂੰ ਫੜਾਇਆ ਤਾਂ ਆਪਣੇ ਨੇ। ਉਹ ਜਿੰਨੇ ਪਾਵੇ ਦੇ ਨਾਲ ਸੀ ਕਾਲ ਬੱਧਾ, ਜੇ ਰਾਵਣ ਮਰਵਾਇਆ ਤਾਂ ਆਪਣੇ ਨੇ। ਰੁੱਖ ਰੋਪਿਆ ਕੁਹਾੜੇ ਵਿੱਚ ਵੇਖ ਦਸਤਾ, ਟੱਪ ਜੜ੍ਹਾਂ ਨੂੰ ਲਾਇਆ ਤਾਂ ਆਪਣੇ ਨੇ। ਉਹ ਮੁਰਦਾ ਰੋਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ। ਜਦੋਂ ਵੀ ਵਿਸ਼ਵਾਸਘਾਤ ਕਰਦੇ ਆ, ਆਪਣੇ ਹੀ ਮਾਰਦੇ ਆ, ਬਗਾਨਾ ਨਹੀਂ ਕੋਈ ਮਾਰਦਾ। ਵੇਖ ਕਿੱਡਾ ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ, ਸਾਨੂੰ ਹਿੱਕ ਦੇ ਨਾਲ ਲਾ ਕੇ ਮਾਰਿਆ। ਅਸੀਂ ਕਿੰਨੇ ਚਾਵਾਂ ਮਲਾਵਾਂ ਦੇ ਨਾਲ ਆਪਣੀ ਆਪਣੀ ਧੀ ਦਾ ਕਾਰਜ ਰਚਾਉਣ ਡਏ ਆ। ਆਪਣੇ ਘਰ ਖੁਸ਼ੀਆਂ ਨਾਲ ਕਦੀ ਕੋਹ ਕਰਨ ਡਏ, ਕਦੀ ਕੋਹ ਕਰਨ ਡਏ। ਹਲਵਾਈਆਂ ਦੇ ਵੀ ਆਖੀ ਜਾਂਦੇ ਸਾਨੂੰ ਸੌਦਾ ਲਿਖਾ ਦਿਓ। ਮਨਪ੍ਰੀਤ ਸੂਟਾਂ ਦੁਆਲੇ ਭੱਜੀ ਫਿਰਦੀ ਆ, ਕਿੰਨਾ ਚਾਅ ਮੇਰੀ ਧੀ ਨੂੰ, ਪਰ ਇਹਨਾਂ ਨੇ ਬਹੁਤ ਮਾੜਾ ਕੀਤਾ, ਸਾਡੇ ਨਾਲ ਧੱਕਾ ਕੀਤਾ। ਅੱਛਾ, ਰੱਬ ਹੀ ਪਛਾਣੂ ਇਹਨਾਂ ਨੂੰ, ਹੁਣ ਕੀ ਕਹਿ ਸਕਦੇ ਆ। ਆਹ।